ਬਠਿੰਡਾ ਟਰੈਫਿਕ ਪੁਲਿਸ ਵੱਲੋਂ ਡੀਐਸਪੀ ਟਰੈਫਿਕ ਵਿਸ਼ਵਜੀਤ ਸਿੰਘ ਮਾਨ ਅਤੇ ਟਰੈਫਿਕ ਇੰਚਾਰਜ ਅਮਰੀਕ ਸਿੰਘ ਦੀ ਅਗਵਾਈ ਵਿੱਚ ਬਠਿੰਡਾ ਨੈਸ਼ਨਲ ਹਾਈਵੇ ਤੇ ਲਗਾਇਆ ਗਿਆ ਨਾਕਾ। ਇਸ ਦੌਰਾਨ ਓਵਰ ਸਪੀਡ ਅਤੇ ਓਵਰਲੋਡ ਵਾਹਨਾਂ ਦੇ ਕੱਟੇ ਗਏ ਚਲਾਨ। ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਬਠਿੰਡਾ ਟਰੈਫਿਕ ਪੁਲਿਸ ਵੱਲੋਂ ਬੁਲਟ ਮੋਟਰਸਾਈਕਲ ਜੋ ਕਿ ਪਟਾਕੇ ਪਾਉਂਦੇ ਹਨ, ਉਹਨਾਂ ਦੇ ਵੀ ਕੱਟੇ ਗਏ ਚਲਾਨ। ਆਓ ਦੇਖਦੇ ਹਾਂ ਬਠਿੰਡਾ ਤੋਂ ਸਾਡੇ ਪੱਤਰਕਾਰ ਮਨੋਜ ਚਰਖੀਵਾਲ ਦੀ ਇਹ ਵਿਸ਼ੇਸ਼ ਰਿਪੋਰਟ।
ਦਾ ਉੱਤੇ ਚੜਾ ਰੱਖਿਆ ਬੱਸ ਤੇ। ਨਹੀਂ, ਪੇਪਰ ਤਾਂ ਸੀਗਾ, ਹਾਈ ਸਪੀਡ ਦਾ ਨਾਕਾ ਲੱਗਿਆ ਹੋਇਆ। 50, ਮੇਰੀ ਗੱਲ ਸੁਣ ਲਾ, ਆ 10 ਪ੍ਰੈਸ ਰਿਪੋਰਟਰ ਵਾਲੇ ਸੁਣੀ ਜਾਂਦੇ ਤੇਰੀ ਗੱਲ, ਮੇਰੇ ਨਾਲ ਕੰਨ ਤੇ ਲੱਗਿਆ ਹੋਇਆ ਫੋਨ ਲਾਤਾ ਇਹਨੇ, ਉਵੇਂ ਹੀ ਇਹ ਸੁਣੀ ਜਾਂਦੇ ਆ। ਬਾਕੀ ਆ ਤੇਰੇ ਮੁੰਡੇ ਨੂੰ ਦੱਸ ਦੇ ਵੀ ਕੀ ਕਰਨਾ ਪ੍ਰੈਸ ਵਾਲਿਆਂ ਨੇ। ਆ ਲੈ ਲਿਆ ਕਾਗਜ਼ ਹੁਣ।
Sub inspector Amrik Singh, incharge traffic Bathinda. ਅੱਜ ਅਸੀਂ ਹਾਈਵੇ ਤੇ ਨਾਕਾ ਲਾਇਆ ਓਵਰ ਸਪੀਡ ਦਾ ਤੇ ਓਵਰਲੋਡ ਦਾ, ਜਿਹਦੇ ਚ ਬੱਸਾਂ ਤੁਸੀਂ ਦੇਖੀਆਂ ਵੀ ਬਹੁਤ ਜ਼ਿਆਦਾ ਓਵਰਲੋਡ ਆ ਰਹੀਆਂ, ਉਹਨਾਂ ਦੇ ਵੀ ਚਲਾਨ ਕੱਟੇ ਗਏ ਤੇ ਓਵਰ ਸਪੀਡ ਦੇ ਵੀ ਚਲਾਨ ਕੱਟੇ। ਇਹ ਕਿਸੇ ਆਪਦੇ ਕੰਪਨੀ ਦੇ ਉਹਦੇ ਨਾਲ ਮੈਨੇਜਰ ਨਾਲ ਗੱਲ ਕਰਾਈ ਸੀਗੀ, ਕਹਿੰਦਾ ਜੀ ਮੈਂ ਬਰਾੜ ਬੋਲਦਾ, ਉਹ ਕਰਦਾ ਪਰ ਲੇਕਿਨ ਉਹਦੇ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜੋ ਹੈਗਾ ਅਸੀਂ ਆਪਦਾ ਪ੍ਰੋਸੈਸ ਜਾਰੀ ਰੱਖਾਂਗੇ। ਅਸੀਂ ਕਾਨੂੰਨੀ ਕਾਰਵਾਈ ਕੀਤੀ ਹੈ। ਜਾਨਾਂ ਦਾ ਤਾਂ ਬਹੁਤ ਜ਼ਿਆਦਾ ਖਿਲਵਾੜ ਹੈ, ਕੁਝ ਵੀ ਮਿਸਹੈਪਨਿੰਗ ਹੋ ਸਕਦੀ ਹੈ, ਇਸੇ ਕਰਕੇ ਇਹਨਾਂ ਦੇ ਚਲਾਨ ਕੱਟੇ ਗਏ। ਇੱਕ ਤਾਂ ਰਾਜਧਾਨੀ ਦੀਆਂ, ਦੋ ਤਾਂ ਰਾਜਧਾਨੀ ਦੀਆਂ ਸੀ ਤੇ ਇੱਕ ਹੋਰ ਸੀ ਪ੍ਰਾਈਵੇਟ, ਉਹਨਾਂ ਦੇ ਵੀ ਚਲਾਨ ਕੱਟੇ ਗਏ ਸੀ। ਸਪੀਡ ਟੈਸਟ ਕਰ ਰਹੇ ਹਾਂ, ਜੇ ਇਸ ਤਰ੍ਹਾਂ ਕੋਈ ਜ਼ਿਆਦਾ ਓਵਰ ਸਪੀਡ ਆ ਰਹੀ ਹੈ, ਉਹਨਾਂ ਨੂੰ ਚਲਾਨ ਵੀ ਕੱਟ ਰਹੇ ਹਾਂ। ਕਰੀਬ ਅਸੀਂ 4 ਵਜੇ ਦੇ ਲੱਗੇ ਹਾਂ, ਹੁਣ 6 ਵੱਜ ਗਏ ਆ। ਕੰਟੀਨਿਊ ਸਾਡਾ ਪ੍ਰੋਸੈਸ ਜਾਰੀ ਰਹੂਗਾ। ਕੱਲ੍ਹ ਨੂੰ ਅਸੀਂ ਫਿਰ ਦੇਖਾਂਗੇ, ਲਾਵਾਂਗੇ, ਕੱਲ੍ਹ ਨੂੰ ਵੀ ਕੱਟਾਂਗੇ ਚਲਾਨ।